ਸਾਡਾ ਸੁਰਜਨ ਭੈਣੀ ਪਿੰਡ ਹੈ ਜੀ, ਆਹ ਸਾਹਮਣੇ ਬਿਲਕੁਲ ਹੀ ਹੈ ਜੀ, ਕਿਲੋਮੀਟਰ। ਆਹ ਦੇਖੋ ਇੱਧਰ ਸਾਰਾ ਡੁੱਬਿਆ ਪਿਆ ਜੀ, ਬੰਨ ਟੁੱਟਿਆ ਪਿਆ ਜਾਵੇ ਬਿਲਕੁਲ ਹੀ, ਤਰਪਾਲਾਂ ਪਾ ਕੇ ਰੋਕਿਆ ਸਾਰਾ ਸਮਾਨ। ਆਹ ਦੇਖੋ ਜੀ, ਆਹ ਇੱਥੇ ਆ ਕੇ ਤਰਪਾਲਾਂ ਪਾ ਕੇ ਰੋਕਿਆ ਜੀ। ਸਾਨੂੰ ਬੜੀ ਪ੍ਰੋਬਲਮ ਆ ਰਹੀ ਹੈ ਸਰ, ਸਾਨੂੰ ਡੀਜ਼ਲ ਦਿਓ ਸਰ, ਸਾਡੀ ਹੱਥ ਬੰਨ ਕੇ ਬੇਨਤੀ ਹੈ।
ਅੱਧਾ ਮਿੰਟ ਜੀ, ਇੱਕ ਇੱਕ ਮਿੰਟ ਜੀ।
ਸਰ, ਇਹਦਾ ਸਰਕਾਰ ਸਾਡੀ ਆਉਣੀ ਆ, ਪੱਕਾ ਹੱਲ ਕਰ ਦਿਓ ਸਰ।
ਜਿਹੜਾ ਇੱਕ ਮਿੰਟ ਜੀ ਸਰ,
ਇਹਦਾ ਪੱਕਾ ਹੱਲ
ਤੁਹਾਡੀ ਸਰਕਾਰ ਆਉਣੀ ਹੈ,
ਮੇ- ਮੇਰੀ ਇੱਕ ਮਿੰਟ ਜੀ। ਜਿਹੜਾ ਜੇ- ਜੇ- ਜਿਹੜਾ ਮਕੋਟ ਸਾਹਿਬ ਦਾ ਇਹ ਪੁਲ ਹੈ, ਜੇ ਬੰਨ ਦੇ ਕੰਢੇ ਆਪਾਂ ਤੁਰ ਕੇ ਜਾਈਏ ਤਾਂ ਸਾਢੇ ਅੱਠ ਕਿਲੋਮੀਟਰ ਬਣਦਾ, ਜੇ ਆਪਾਂ ਸਿੱਧਾ ਜਾਈਏ ਤਾਂ ਇਹ ਪੰਜ ਕਿਲੋਮੀਟਰ ਹੈ ਜੀ।
ਸਾਡੀ ਇਹੀ ਬੇਨਤੀ ਆ ਤੁਹਾਡੇ ਅੱਗੇ।
ਇਸ ਪੁਲ ਤੋਂ ਕੜੈਲ ਵਾਲਾ ਪੁਲ ਹੈ, ਕੜੈਲ ਹਾਂਡੇ ਵਾਲਾ, ਕੁਦਲੀ ਵਾਲਾ, ਇੱਥੋਂ ਉਹ ਨੌਂ ਕਿਲੋਮੀਟਰ ਹੈ ਪੈਦਲ ਜਾਈਏ ਕੰਢੇ ਕੰਢੇ, ਜੇ ਸਿੱਧਾ ਜਾਈਏ ਚਾਰ ਹੈ। ਇਹਦਾ ਉਸ ਪੁਲ ਤੋਂ ਸੂਤ ਬੰਨ ਕੇ ਆਪਣੀ ਸਰਕਾਰ ਆਉਣ ਤੋਂ ਬਾਅਦ
ਉਹਦਾ ਕਰਾਂਗੇ, ਉਹਦਾ ਸੀਮੈਂਟ ਦਾ ਨਾ ਕੰਕਰੀਟ ਦੇ ਡੈਮ ਬਣਦੇ ਆ,
ਸੀਮੈਂਟ ਦਾ ਨਹੀਂ ਜੀ, ਇਹਨੂੰ ਸਿੱਧਾ ਕਰੋ ਦੋ ਫੁੱਟ, ਦੋ ਦੋ ਕਿੱਲੇ ਚੌੜਾ।
ਸਿੱਧਾ ਕਰਾਂਗੇ। ਉਹ ਟੈਕਨੀਕਲ ਜੋ ਹੋਊਗਾ ਟੈਕਨੀਕਲ।
ਹਾਂ, ਪਰ ਹੁਣ ਸਾਨੂੰ ਇਹ ਬੰਨ ਪੱਕੇ ਕਰਨ ਵਾਸਤੇ ਪੂਰੀ ਸਹਾਇਤਾ ਕਰੋ, ਪੂਰੀ ਜਮਾ।
ਦੇਖੋ ਜੀ, ਅੱਜ ਹਾਂ
ਬੋਲੇ ਸੋ ਨਿਹਾਲ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ।
ਆ ਸਾਰੇ ਤੁਸੀਂ ਵੰਡ ਕਰ ਲਿਓ। ਇੱਕ ਮਿੰਟ ਯਾਰ, ਮੇਰਾ ਮਤਲਬ ਹੈ ਦੋ ਹਜ਼ਾਰ ਲੀਟਰ ਹੋਰ ਡੀਜ਼ਲ ਭੇਜ ਵੀ ਦੂੰਗਾ, ਆ ਵੀ ਪੈਸਾ ਇਕੱਠੇ ਰਲ ਕੇ ਕਰ ਲਿਓ।
ਕਰਦੇ ਪ੍ਰਧਾਨ
ਤੁਸੀਂ ਗਗਨ
ਮੈਂ ਗੁਲਜ਼ਾਰੀ ਨੂੰ ਫੜਾਨਾ ਜੀ ਇਹ ਪੈਸਾ, ਗਗਨ ਨੂੰ ਫੜਾਨਾ।
ਨਹੀਂ ਨਹੀਂ ਕੋਈ ਕੋਈ ਮੇਰਾ ਮਤਲਬ ਹੈ ਯਾਰ, ਹਾਂ ਹਾਂ
ਸਰਕਾਰ ਦੇ ਚੇਅਰਮੈਨ ਰਿਹਾ ਮੈਂ, ਪਰ ਅਸੀਂ ਸਾਡੀ ਜਨੂਨ ਹੈ ਅਕਾਲੀ ਦਲ ਦਾ ਕੰਮ ਕਰਨਾ।
ਨਹੀਂ ਠੀਕ ਹੈ,
ਬਿਲਕੁਲ ਜੀ, ਅਸੀਂ ਕੋਈ ਕਿਸੇ ਤਰ੍ਹਾਂ ਦਾ ਸਾਡਾ ਨਾ ਇੱਧਰਲਾ ਬਗਾਨਾ ਨਾ ਇੱਧਰਲਾ ਬਗਾਨਾ, ਅਸੀਂ ਚਾਹੁੰਦੇ ਹਾਂ ਰਲ ਮਿਲ ਕੇ ਸਾਡਾ ਹੱਲ ਕੀਤਾ ਜਾਵੇ।
ਨਹੀਂ ਠੀਕ ਹੈ। ਸੋ ਮੈਂ ਉਹੀ ਕਹਿ ਰਿਹਾ ਨਾ, ਮੈਂ ਗਗਨ ਨੂੰ ਕਹਿ ਦਿੱਤਾ ਹੈ, ਪੈਸੇ ਮੈਂ ਦੇ ਚੁੱਕਾ।
ਕੋਈ ਚੱਕਰ ਨਹੀਂ।
ਅੱਛਾ, ਦੋ ਹਜ਼ਾਰ ਲੀਟਰ ਮੈਂ ਭੇਜ ਦੂੰਗਾ ਸ਼ਾਮ ਤੱਕ, ਠੀਕ ਹੈ। ਹੋਰ ਵੀ ਲੋੜ ਪਈ, ਠੀਕ ਹੈ, ਦੋ ਤਿੰਨ ਹਜ਼ਾਰ ਲੀਟਰ ਮੈਨੂੰ ਮੈਂ ਡਿਮਾਂਡ ਭੇਜ ਦਿਓ, ਮੈਂ ਭੇਜੀ ਜਾਊਂਗਾ।
ਇੱਕ ਨਿਰ- ਨਿਰਮਲ
ਅੱਛਾ, ਇੱਕ ਹੋਰ ਹੀ ਕਰਾਂਗੇ ਇੱਥੇ, ਪਰ ਜ਼ਮੀਨ ਤੇ ਤਾਂ ਨਹੀਂ ਗਿਆ ਹਲੇ ਪਾਣੀ? ਨਹੀਂ ਹਲੇ ਠੀਕ ਹੈ,
ਜ਼ਮੀਨ ਤੇ ਨਹੀਂ ਗਿਆ ਜੀ, ਫੁੱਟ ਕੇ ਰਹਿੰਦਾ, ਫੁੱਟ ਕੇ ਰਹਿੰਦਾ।
ਚਲੋ ਫੁੱਟ ਹੈ ਫਿਰ। ਤੁਸੀਂ ਐਂ ਕਰੋ ਯਾਰ, ਟਰੈਕਟਰ ਟਰੂਕਟਰ ਹੋਰ ਲਾਓ, ਡੀਜ਼ਲ ਦੀ ਕਮੀ ਨਹੀਂ ਆਊ ਤੁਹਾਨੂੰ ਯਾਰ, ਡੀਜ਼ਲ ਦੀ ਕਮੀ ਨਹੀਂ ਆਊ, ਮੈਂ ਜ਼ਿੰਮੇਵਾਰੀ ਲੈਂਦਾ।
ਨਹੀਂ ਲੱਗੇ ਹੋਏ
ਬੱਚਾ ਬੰਨਾ ਤੇ ਜੀ, ਸਾਡਾ ਬੱਚਾ ਬੱਚਾ ਆ ਗਿਆ ਘਰ ਨਹੀਂ ਗਿਆ ਜੀ ਬਿਲਕੁਲ ਵੀ।
ਨਹੀਂ, ਮੈਂ ਉਹ ਕਹਿੰਦਾ ਡੀਜ਼ਲ ਦੀ ਜ਼ਿੰਮੇਵਾਰੀ ਮੇਰੀ ਹੈ।
ਆ ਦਿਨ ਰਾਤ ਵਾਲੇ
ਪਰਸੋਂ ਸਾ- ਸਾਡੀ ਲੀਡਰਸ਼ਿਪ ਹਲਕੇ ਤੇ ਆਈ, ਸਵਾ ਲੱਖ ਰੁਪਏ ਦੇ ਸਾਨੂੰ ਦੇ ਕੇ ਗਈ। ਗੁਲਜ਼ਾਰ ਜੀ ਸਾਡੇ ਨਾਲ ਫੇਰ ਰਾਤ ਖੜੇ ਨੇ, ਨਿ- ਨਿਰਮਲ ਖੜਾ ਗਗਨ ਖਾਂਡੇਵਾਲ ਜੀ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਹਾਂਜੀ ਹਾਂਜੀ, ਚਾਹ ਛੱਕ ਲੈਂਦੇ ਚਾਹ।
ਓਏ ਕਾਪੀ ਇਹ ਤਾਂ ਚੱਕ ਕੇ ਬਣਾ ਲੱਗੀਆਂ ਬਾਈ ਓਏ ਬੰਟੀ ਪ੍ਰਧਾਨ ਜੀ, ਸੀਐਮ ਬਣਨਾ ਤੁਸੀਂ ਨੇ ਸਤਾਈ ਚ।
ਇੱਥੇ ਤੁਹਾਨੂੰ ਐਂ ਕਰੋ, ਕਿੰਨਾ ਡੀਜ਼ਲ ਮੈਂ ਦੇ ਦਾਂ ਤੁਹਾਨੂੰ? ਕਿੰਨਾ ਕਿੰਨਾ ਇੱਥੇ ਤੁਹਾਨੂੰ ਕਿੰਨੇ ਦਾ
ਤੁਹਾਡੀ ਖੁਸ਼ੀ ਹੈ ਜੋ ਦੇ ਸਕਦੇ। ਸਾਨੂੰ ਇੱਥੇ ਪੰਦਰਾਂ ਸੌ ਲੀਟਰ ਡੀਜ਼ਲ ਇਹਨਾਂ ਨੂੰ ਘੱਟੋ ਘੱਟ।
ਤੁਸੀਂ ਐਂ ਤੁਸੀਂ ਐਂ ਕਰੋ, ਤਿੰਨ ਹਜ਼ਾਰ ਲੀਟਰ ਡੀਜ਼ਲ ਦੇ ਦਾਂ ਤੁਹਾਨੂੰ ਐ ਤੇ ਲੱਖ ਰੁਪਇਆ ਤੁਹਾਨੂੰ ਦੇ ਦਿੰਦਾ ਆ, ਲੱਖ ਰੁਪਇਆ ਤੇ ਲੱਖ ਉਧਰ ਦੇ ਦਾਂਗੇ ਆਪਾਂ, ਤੇ ਤਿੰਨ ਹਜ਼ਾਰ ਲੀਟਰ ਲੀਟਰ ਉਧਰ ਦੇ ਦਾਂਗੇ।
ਇਹ ਟਰੈਕਟਰ ਚੱਲ ਰਿਹਾ ਨਹੀਂ ਜੋ ਵੇਖ ਲਓ। ਅੱਛਾ, ਧੰਨਵਾਦ ਜੀ ਬਹੁਤ ਬਹੁਤ, ਪਰ ਸਾਨੂੰ ਨਾ ਇਹ ਪੱਕੇ ਦਾ ਹੱਲ ਤਾਂ ਹੀ ਹੈ।
ਐਂ ਕਰ, ਇਹਨਾਂ ਨੂੰ ਦੇ ਦਿਓ ਲੱਖ ਰੁਪਇਆ ਤੇ ਤਿੰਨ ਹਜ਼ਾਰ ਲੀਟਰ।
ਬੋਲੇ ਸੋਨਿਆਲ।
ਤੁਸੀਂ ਐਂ ਕਰੋ, ਇੱਕ ਮਿੰਟ, ਤਿੰਨ ਹਜ਼ਾਰ ਲੀਟਰ ਤੁਹਾਡੇ ਮੈਂ ਭੇਜਾ ਦੂੰ ਇਹਨਾਂ ਕੋਲੇ, ਤੁਸੀਂ ਆ ਤੁਹਾਨੂੰ ਉੱਤੇ ਪਹੁੰਚਾ ਦੇਣਗੇ ਤਿੰਨ ਹਜ਼ਾਰ ਲੀਟਰ।
ਇਹਦਾ ਪਹਿਲਾਂ ਵੀ ਬਹੁਤ।
ਇਹ ਤਾਂ ਹੋਰ ਲੱਗਣਾ ਹੈ।
ਇਹਨਾਂ ਨੇ ਸਾਨੂੰ ਆਣ ਕੇ ਪੁੱਛਿਆ ਵੀ ਨਹੀਂ ਜੀ ਕਿਸੇ ਨੇ, ਮਤਰਈ ਬਾਗ ਨੂੰ ਛੱਡ ਦਿੱਤਾ।
ਨਹੀਂ, ਹੋਰ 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 ਤੇਲ ਕਿੰਨਾ ਭੇਜੀਏ?
ਤੇਲ ਵੀ ਸਾਨੂੰ ਜੇਪੀਸੀ ਦੇ ਖਰਚੇ ਵੀ ਚਾਹੀਦੇ ਨੇ ਜੀ।
ਤੁਸੀਂ ਐਂ ਕਰੋ, ਇੱਕ ਇੱਕ ਮਿੰਟ ਐਂ ਕਰੋ, ਇੱਕ ਇੱਕ ਮਿੰਟ, ਆਹ ਲੱਖ ਰੁਪਇਆ ਮੇਰੇ ਕੋਲੋਂ ਲੈ ਲਓ, ਪਲੱਸ ਦੋ ਹਜ਼ਾਰ ਲੀਟਰ ਚਾਹੀਦਾ ਜਾਂ ਤਿੰਨ ਹਜ਼ਾਰ ਲੀਟਰ ਲੀਟਰ ਚਾਹੀਦਾ, ਮੈਂ ਕੱਲ੍ਹ ਸ਼ਾਮ ਤੱਕ ਇਹਨਾਂ ਕੋਲੇ ਆ ਜਾਊਗਾ।
ਹਫਤਾ ਹੋ ਗਿਆ ਸਾਨੂੰ ਲੱਗਿਆ ਨੂੰ, ਇੱਕ ਹਫਤਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ, ਸਾਨੂੰ ਇੱਕ
ਆਹ ਰੱਖ ਲਓ।
ਬੋਲੇ ਸੋ ਨਿਹਾਲ।
ਹਫਤਾ ਹੋ ਗਿਆ ਤੁਸੀਂ।
ਬਸ ਐਂ ਕਰੋ, ਹੋਰ ਵੀ ਹੈ
ਬੱਲੇ ਜਾਈ ਨਾ ਕਿਤੇ ਬੰਦਾ।
ਇੱਕ ਤੁਸੀਂ ਤੁਸੀਂ ਹੋਰ ਪੈਸੇ ਮੰਗਾ ਲਓ।
ਸਾਡਾ ਤੇ ਬਹੁਤ
ਲਿਆ ਬੱਲੇ ਫੜ ਕੇ।
ਠੀਕ ਹੈ।
ਹੁਣ ਮੈਂ ਤੁਹਾਡੇ ਵਾਸਤੇ ਤੁਹਾਨੂੰ ਆ ਦੇ ਇੱਕ ਤਾਂ ਲੱਖ ਰੁਪਇਆ ਦਊਂਗਾ, ਪਲੱਸ ਡੀਜ਼ਲ ਦੱਸੋ ਕਿੰਨਾ ਚਾਹੀਦਾ?
ਸਰ, ਜਿੰਨੀ ਤੁਸੀਂ ਸਾ- ਸਾਡੇ ਲਈ ਤੇ ਇੰਨਾ ਹੀ ਬੜਾ ਹੈ, ਤੁਸੀਂ ਆ ਕੇ ਸਾਡੀ
ਜਿੰਨੀ ਮਦਦ ਕਰਦੇ ਸਾਨੂੰ ਤਾਂ।
ਉਹ ਨਹੀਂ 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 ਯਾਰ, ਆਪਾਂ ਨਹੀਂ, ਡੀਜ਼ਲ ਕਿੰਨਾ ਚਾਹੀਦਾ?
ਦੁੱਖ ਚ ਆ ਕੇ ਖਲੋਤੇ ਹੋ, ਦੁੱਖ ਚ ਆ ਕੇ ਖਲੋ, ਦੁੱਖ ਘਟਦਾ ਹੈ।
ਡੀਜ਼ਲ ਕਿੰਨਾ ਡੀਜ਼ਲ ਕਿੰਨਾ ਚਾਹੀਦਾ?
ਡੀਜ਼ਲ ਦੱਸ ਦਿਓ।
ਤੁਹਾਡੀ ਕਿਰਪਾ ਹੀ ਜਿੰਨੇ ਕਰ ਸਕਦੇ।
ਦੋ ਹਜ਼ਾਰ ਲੀਟਰ, ਦੋ ਹਜ਼ਾਰ ਲੀਟਰ ਮੈਂ ਤੁਹਾਨੂੰ ਡੀਜ਼ਲ ਪਹੁੰਚਾ ਦੂੰ।
ਦੋ ਹਜ਼ਾਰ ਕਰ ਦਿਓ ਜੀ। ਹਾਂ ਜੀ।
ਜੀ, ਅਸੀਂ ਰੋਟੀ ਖਾਣ ਜੋਗੇ ਹੋ ਗਏ। ਬਹੁਤ ਬਹੁਤ ਧੰਨਵਾਦ।
ਆ ਲੈ ਹੁਣ ਆ ਜਿਹੜੀ ਸਮੱਸਿਆ ਹੈ, ਇਹਦਾ ਇੱਕੋ ਇੱਕ ਹੱਲ ਹੈ ਕਿ ਜੇ ਆਪਾਂ ਕੰਕਰੀਟ ਦੇ ਜਿਵੇਂ ਡੈਮ ਬਣਦੇ ਆ, ਉਸ ਤਰੀਕੇ ਨਾਲ ਸਾਰਾ ਕਨਾਲ ਕਰੀਏ, ਛੇ ਸੱਤ ਹਜ਼ਾਰ ਕਰੋੜ ਲੱਗਣਾ ਹੈ। ਜਦੋਂ ਜੇ ਆਪਣੀ ਸਰਕਾਰ ਆਉਂਦੀ ਹੈ ਤੇ ਅਸ ਪੱਕਾ ਹੀ ਇਲਾਜ ਕਰ ਦੂੰਗਾ, ਜ਼ਿੰਦਗੀ ਭਰ ਤੁਹਾਨੂੰ ਇਹਦੀ ਉਹ ਸਮੱਸਿਆ ਨਹੀਂ ਹੋਊਗੀ।
ਬੋਲੇ ਸੋਨਿਹਾਲ।
ਤੁਹਾਡਾ ਮੈਂ ਧੰਨਵਾਦ ਮੈਂ ਤੁਹਾਡਾ ਧੰਨਵਾਦ ਕਰਦਾ, ਮੈਂ ਤੁਹਾਡਾ ਧੰਨਵਾਦ ਕਰਦਾ। ਜਿਸ ਤਰੀਕੇ ਨਾਲ ਮੈਂ ਸਿਰ ਝੁਕਦਾ ਆਪਣੀ ਕੌਮ ਤੇ ਕਰਨਾ, ਆਹੀ ਚੀਜ਼ ਕਿਤੇ ਹੋਰ ਸੂਬੇ 'ਚ ਹੁੰਦੀ ਨਾ, ਰੁੜ ਜਾਣੇ ਸੀ, ਪਰ ਤੁਹਾਡੀ ਹਿੰਮਤ ਹੈ, ਤੁਸੀਂ ਤੁਹਾਡੀ ਹਿੰਮਤ ਹੈ ਜਿਹੜਾ ਸਾਰਾ ਕੁਝ ਛੱਡ ਕੇ ਇੱਕ ਦੂਜੇ ਦੀ ਮਦਦ ਤੇ ਆਏ ਹੋ। ਸੋ ਮੈਂ ਅੱਜ ਮੇਰੇ ਕੋਲ ਮੈਂ ਮੈਨੂੰ ਬੁਲਾਇਆ ਸੀ ਗੌਰਵ ਸਾਹਿਬ ਨੇ ਤੇ ਆਪਣੇ ਹਲਕਾ ਇੰਚਾਰਜ ਜੀ ਨੇ, ਬਾਬੂ ਜੀ ਨੇ। ਸੋ ਮੈਂ ਇਹਨਾਂ ਨੂੰ ਕਹਿਤਾ ਕਿਸੇ ਚੀਜ਼ ਦੀ ਲੋੜ ਹੈ, ਜਦੋਂ ਪਾਣੀ ਥੱਲੇ ਜਾਊਗਾ, ਜਦੋਂ ਪਾਣੀ ਥੱਲੇ ਜਾਊਗਾ ਉਦੋਂ ਮੈਂ ਆਪਣੇ ਬਠਿੰਡੇ ਸਾਈਡ ਤੋਂ ਉਧਰੋਂ ਜੇਸੀਬੀਆਂ, ਫੋਕਲਿਫਟ ਤੇ ਆਪਣੀਆਂ ਟਰੱਕ ਭੇਜ ਕੇ ਸਾਰਾ ਡੀਜ਼ਲ ਅਸੀਂ ਪਾਵਾਂਗੇ ਤੁਹਾਡੀ ਜ਼ਮੀਨਾਂ ਸਾਫ਼ ਕਰਨ ਵਾਸਤੇ, ਜੇ ਸਿਲਟ ਜਿੱਥੇ ਹੋ ਜਾਊਗਾ।
ਤੇ ਹੁਣ ਮੈਂ ਹੁਣ ਮੈਂ
ਇੱਕ ਪ੍ਰਧਾਨ ਜੀ, ਸਭ ਤੋਂ ਵੱਡੀ ਜਿਹੜੀ ਠੱਗੀ ਹੋਈ ਨਾ ਜੀ, ਠੇਕੇਦਾਰ ਨੇ ਇੱਥੋਂ ਪੰਜਾਹ ਫੁੱਟ ਮਿੱਟੀ ਪੱਟ ਕੇ ਲੈ ਗਿਆ ਜੀ, ਜਿਹੜਾ ਉਹ ਉਹ ਡੀਸੀ ਨੂੰ ਕਹਿ ਕੇ ਨਾ ਪਰਚੇ ਵਾਸਤੇ ਲਿਖਣਾ
ਉਹ ਉਹ- ਉਹਦਾ ਆਪਾਂ ਕੀ ਕਰਨਾ ਹੈ, ਹੁਣ ਜੇ ਪਾਣੀ ਥੱਲੇ ਗਿਆ, ਹੁਣ ਮੈਂ ਬੰਨ ਵਾਸਤੇ ਮੈਂ ਹੁਣੀ ਇਹਨਾਂ ਤਿੰਨਾਂ ਨੂੰ, ਮੈਂ ਹਰਾਊ ਸਾਹਿਬ ਨੂੰ ਕਹਿ ਦੇਦਾ, ਮੈਂ ਤਿੰਨ ਲੱਖ ਰੁਪਇਆ ਤੇ ਨੌ ਹਜ਼ਾਰ ਲੀਟਰ ਡੀਜ਼ਲ ਮੈਂ ਇੱਥੇ ਦੇ ਕੇ ਗਿਆ ਜਾ ਰਿਹਾ।
ਤੇ ਨੌ ਹਜ਼ਾਰ ਇੱਕ ਜਿਹੜਾ ਮਿੱਟੀ ਪੱਟ ਕੇ ਲੈ ਗਿਆ, ਇਹਦੇ ਤੇ ਕਾਰਵਾਈ ਕਰਾਂਗੇ,
ਉਹ ਅਸੀਂ ਇਹਦੇ ਮਗਰ ਇਹਨੂੰ ਚਿੰਬੜਾਂਗੇ ਇਹਦੇ ਬਾਅਦ। ਉਹ ਉਹਦੇ ਬਾਅਦ ਨਾ, ਹੁਣ ਤਾਂ ਆਪਾਂ ਕਿਹੜਾ ਸੰਭਾਲ ਲਈਏ ਇਹਨੂੰ, ਇਹਦੇ ਬਾਅਦ ਦਸ ਪੰਦਰਾਂ ਦਿਨ ਬਾਅਦ ਮੈਂ ਫਿਰ ਤੋਂ ਆ ਜਾਊਗਾ, ਫਿਰ ਆਪਾਂ ਇਹਨੂੰ ਠੇਕੇਦਾਰ ਮਗਰ ਪਾਵਾਂਗੇ।
ਤੁਸੀਂ ਕੰਮ ਕਰਵਾਉਣਾ ਜੀ।
ਪੱਕਾ
ਇਹਨੂੰ ਪੱਕਾ ਕਰਵਾਵਾਂਗੇ ਸਾਹਿਬ, ਸੌ ਸੌ
ਪੱਕਾ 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 ਕਰਾਂਗੇ,
ਕੋਈ ਸੁਣਵਾਈ ਨਹੀਂ ਸਾਡੀ।
ਇਹਨੂੰ ਕੰਕਰੀਟ ਦਾ ਬਣਾਵਾਂਗੇ।
ਪੱਕਾ ਕਰਾਂਗੇ। ਹੋਰ ਵੀ ਕਿਸੇ ਮੈਂ ਇਹਨਾਂ ਨੂੰ ਕਹਤਾ ਮੈਂ ਇਹਨਾਂ ਨੂੰ ਕਹਤਾ ਕਿਸੇ ਹੋਰ ਵੀ ਚੀਜ਼ ਦੀ ਲੋੜ ਹੋਏ, ਮੈਨੂੰ ਟੈਲੀਫੋਨ ਕਰ ਦਿਓ, ਮੈਂ ਪਹੁੰਚਾ ਦੂੰਗਾ ਤੁਹਾਡੇ ਕੋਲ।